ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਾਢੇ ਸੱਤ ਹੋ ਗਏ, ਉੱਤੀ ਹੋ ਗਏ ਦੋ ਚਾਰ ਮਿੰਟ, ਸੱਤ ਪੈਂਤੀ ਹੋ ਗਏ ਹੋਣਗੇ। ਤੇ ਝਾੜੂ ਝੂੜੂ ਲਾ ਕੇ ਹਟਿਆ ਹੁਣ। ਪਹਿਲਾਂ ਬੱਚੇ ਤੋਰੇ, ਗੁਰਦੁਆਰੋਂ ਆ ਕੇ ਬੱਚਿਆਂ ਦਾ ਸਿਰ ਵਾਹਿਆ ਤੇ ਉਦੋਂ ਪਹਿਲਾਂ ਕੰਮ ਕਰ ਗਈ ਸੀਗੀ ਜਿਹੜੇ ਕਰਨ ਵਾਲੇ ਸੀ, ਧਾਰਾਂ ਚੋ ਗਈ ਸੀ, ਗੋਹਾ ਸੁੱਟ ਗਈ ਸੀ ਤੇ ਚਾਹ ਪਾਣੀ ਦੁੱਧ ਬਾਹਰ ਰਿੜਕ ਗਈ ਤੀ, ਆਟਾ ਗੁੰਨ ਗਈ ਤੀ। ਬੀਬੀ ਨੇ ਗੁਰਦੁਆਰੋਂ ਆ ਕੇ ਰੋਟੀ ਲਾਤੀ, ਮੈਂ ਸਿਰ ਵਾਹਤੇ ਤੇ ਹੁਣ ਝਾੜੂ ਲਾ ਕੇ ਹਟਿਆ। ਸੁਖਮਨ ਹੋਰੀਂ ਵਗ ਗਏ ਸੀ ਸੱਤ ਵਜੇ। ਝਾੜੂ ਲਾ ਕੇ ਹੁਣ ਪਾਉਣੇ ਜੀ ਮਸ਼ੀਨ 'ਚ ਕੱਪੜੇ। ਕੱਪੜੇ ਬਹੁਤ ਹੋਏ ਪਏ ਨੇਗੇ। ਕੱਲ੍ਹ ਇੱਕ ਇੱਕ ਸੂਟ ਸਾਡਾ ਦਸਵੀਂ ਤੇ ਗਏ ਸੀ, ਉਹ ਹੋ ਗਿਆ। ਇੱਕ ਇੱਕ ਫਿਰ ਆ ਕੇ ਬਦਲਿਆ ਹਨਾ। ਸੁਖਮਨ ਹੋਰੀਆਂ ਦੇ ਦੋ ਦੋ ਹੋ ਗਏ, ਮੇਰਾ ਤਾਂ ਹਜੇ ਇੱਕੋ ਹੀ ਹੈਗਾ, ਸਰਦਾਰ ਜੀ ਦਾ ਵੀ ਇੱਕੋ ਹੀ ਹੈਗਾ, ਬੀਬੀ ਦਾ ਵੀ ਇੱਕੋ ਹੀ ਹੈਗਾ। ਬੱਚੇ ਤਾਂ ਮਾੜੀ ਜਿਹੀ ਗਰਮੀ ਆ ਜਾਂਦੀ, ਉਹਦੀ ਲਾ ਦਿੰਦੇ ਨੇਗੇ। ਹੁਣ ਦੇਖੋ ਇੱਧਰ ਸਾਡੀ ਜਗ੍ਹਾ ਕਿੰਨੀ ਖੁੱਲੀ ਪਈ ਹੈ, ਉਹ ਜਗ੍ਹਾ ਹੀ ਜਗ੍ਹਾ ਪਈ ਹੈ ਖਾਲੀ। ਲੋ ਜੀ, ਆਪਾਂ ਮਸ਼ੀਨ ਚਲਾਉਣੇ ਆ ਹੁਣ। ਪਾਣੀ ਛੱਡਿਆ ਹੋਇਆ ਮਸ਼ੀਨ 'ਚ, ਕਾਫੀ ਪਾਣੀ ਪਊਗਾ, ਕੱਪੜੇ ਕਾਫੀ ਨੇਗੇ। ਫਿਰ ਦੇਖ ਲੈਂਦੇ ਹਾਂ ਕੀ ਬੈੱਡ ਲੱਗੂਗਾ। ਸੱਤ ਤਰੀਕ ਦੀ ਛੁੱਟੀ ਕਹਿੰਦੀਆਂ ਨੇ ਸੁਖਮਨ ਹੋਰੀਆਂ, ਉਦੋਂ ਦੇਖਾਂਗੇ, ਰਸੋਈ ਰਸੋਈ ਸਾਫ਼ ਕਰਾਂਗੇ, ਪੇਟੀਆਂ ਵਾਲਾ ਕਮਰਾ ਸਾਫ਼ ਕਰ ਲਾਂਗੇ, ਰਸੋਈ ਕਰ ਲਾਂਗੇ ਹਨਾ। ਚਲ ਚੱਕ ਧਰ ਕਰਾ ਦੇਣਗੇ ਨਾਲ। ਲਾਈਟ ਵਾਲੀ ਹੈਗੀ ਹੈ, ਉੱਚੀ ਗਲਤ ਦੱਬਤੀ। ਭੈਣਾਂ ਮੇਰੀ ਗੱਲ ਤੋਂ ਬਹੁਤ ਹੱਸੀਆਂ, ਮੈਂ ਤੁਹਾਨੂੰ ਕਿਹਾ ਸੀ ਹੱਸਣ ਵਾਲੀ ਗੱਲ ਦੱਸੂੰਗੀ, ਬਹੁਤ ਹੀ ਹੱਸੀਆਂ ਭੈਣਾਂ ਹਨਾ। ਐਂ ਹੁੰਦਾ ਹੁੰਦਾ ਕਈ ਵਾਰੀ ਆਪਾਂ ਨੂੰ ਭੁਲੇਖੇ 'ਚ ਰਹਿ ਜਾਣੇ ਆਂਗੇ। ਸਰਫ ਦਾ ਡੱਬਾ ਵੀ ਖਾਲੀ ਹੋ ਗਿਆ, ਕੱਢਣ ਵਾਲਾ ਉਹ 'ਚੋਂ। ਦੇਖਦੀ ਹਾਂ ਬਹੁਤ ਤੱਕ ਹੋਰ ਲਿਆਵਾਂ। ਮੈਂ ਤਾਂ ਹੁੰਦੀ ਨੀ, ਬਸ ਇੱਕ ਐਂ ਵੀ ਮੁੜਕਾ ਜਿਹਾ ਨਿਕਲ ਜਾਣਾ ਕੱਪੜਿਆਂ ਚੋਂ ਹਨਾ। ਜਦੋਂ ਹੱਥ ਨੂੰ ਦੋ ਦੋ ਤਿੰਨ ਤਿੰਨ ਲਾਉਣੇ ਨੇ, ਫਿਰ ਉਹ ਚ ਮੈਲ ਕਿਹੜੀ ਪੈਂਦੀ ਹੈ, ਮੁੜਕਾ ਜਿਹੀ ਕੱਢ ਲੈਣੇ ਆਂਗੇ। ਚਲੋ ਜੀ, ਕੱਪੜਿਆਂ 'ਚ ਮਸ਼ੀਨ ਲਾ ਦਿੱਤੀ ਆ। ਮੱਝਾਂ ਨੂੰ ਦਵਾਈ ਬੂਟੀ ਜੋ ਵੀ ਗੋਲੀ ਵੱਟਾ ਦੇਣਾ ਸੀਗਾ ਉਹ ਦੇ ਦਿੱਤਾ। ਆਪਣੀ ਅੱਜ ਹੋ ਗਈ ਹੈ ਜੀ ਤਿੰਨ ਤਰੀਕ, ਮੱਝ ਦੇ ਤਿੰਨ ਦਿਨ ਰਹਿ ਗਏ ਨੇਗੇ। ਦੇਖੋ ਹਨਾ ਵੀ ਕੈ ਕੁ ਦਿਨ ਵੱਧ ਲਊਗੀ ਜਾਂ ਪੂਰੇ ਦਿਨਾਂ 'ਚ ਸੂਊਗੀ। ਤੇ ਦਿਖਾਵਾਂਗੇ ਤੁਹਾਨੂੰ ਅੱਜ ਦਾ ਦਿਨ ਕੈਸਾ ਲੰਘਿਆ। ਕੱਲ੍ਹ ਦਾ ਦਿਨ ਤਾਂ ਸਾਡਾ ਬਹੁਤ ਹੀ ਬੀਜੀ ਵਾਲਾ ਲੰਘਿਆ, ਕਿਉਂਕਿ ਦਸਵੀਂ ਵਾਲਾ ਦਿਨ ਉਧਰੋਂ ਅਸੀਂ ਤੁਰਨ ਲੱਗੇ, ਉਧਰੋਂ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਅਸੀਂ ਤੁਰ ਪਏ ਉਰੋਂ। ਫਿਰ ਅਸੀਂ ਦਸਵੀਂ ਤੋਂ ਪਿਛਲੇ ਪਹਿਰ ਗਏ, ਹਨਾ। ਭੈਣ ਭਾਈ ਵੀ ਆਪਦੇ ਕੰਮ ਮਸਾਂ ਛੱਡ ਕੇ ਆਉਂਦਾ ਹੈਗਾ। ਤੇ ਕੱਟੀ ਦੇ ਨਾ ਥੋੜ੍ਹੇ ਜਿਹੇ ਕੱਖ ਰਹਿੰਦੇ ਨੇ, ਇਹਨੂੰ ਫੀਡ ਪਾ ਦੇਣੀ, ਫੀਡ ਦੇ ਲਾਲਚ ਸਾਰੇ ਖਾ ਲੂਗੀ, ਨਹੀਂ ਹੱਥ ਨੂੰ ਉਹ ਖਰਾਬ ਹੋ ਜਾਂਦੇ ਨੇ। ਪਹਿਲਾਂ ਤਾਂ ਆਪਾਂ ਸੰਭਰ ਦੀਆਂ ਖੋਲ੍ਹ ਲਈਆਂ, ਫਿਰ ਬਾਅਦ ਦੇ ਵਿੱਚ ਆਪਾਂ ਕਰ ਦਿਆਂਗੇ ਰਹਿੰਦੇ ਕੰਮ।
ਮੈਂ ਬੈੱਡ ਖੋਲ ਕੇ ਦੇਖਣ ਲੱਗ ਗਈ।
ਹੈਂ?
ਬੈੱਡ ਖੋਲ ਕੇ ਦੇਖਣ ਲੱਗ ਗਈ ਰਜਾਈਆਂ।
ਹਾਂ।
ਵਧੀਆ ਪਈਆਂ ਨੇ।
ਨਾ, ਬੈੱਡ ਤਾਂ ਗਿੱਲੇ ਹੋਏ ਨੀ ਵਿੱਚੋਂ, ਮੈਂ ਤਾਂ ਉਹਦੀ ਖੋਲ ਕੇ ਦੇਖ ਲਈਆਂ ਸੀਗੀਆਂ।
ਮੈਂ ਕਿਹਾ ਕਿਤੇ ਇਹ ਹੋਰ ਨਵੀਆਂ ਲੱਗੀਆਂ।
ਨਾ ਨਾ, ਮੈਂ ਦੇਖ ਲਿਆ ਸੀ ਖੋਲ ਕੇ।
ਹੁਣ ਮੈਨੂੰ ਠੰਡ
ਨਹੀਂ, ਮੈਂ ਇੰਨਾ ਚਿਰ ਕਿੱਥੇ ਪਾਉਂਦੀ। ਮੈਂ ਤਾਂ ਉਹਦੇ ਮੀਂਹ 'ਚ ਹੀ ਦੇਖ ਲਈ ਸੀ, ਜਿੱਦੇ ਬਾਹਲਾ ਮੀਂਹ ਆਇਆਗਾ। ਹੁਣ ਕਹਿੰਦੇ ਨੇ ਵੀ ਜ਼ਿਆਦੇ ਹੋਰ ਮੀਂਹ ਵੀ ਆਊਗਾ, ਹਨਾ। ਹੋਰ ਤੋਂ ਤਾਂ ਕੀ ਕਰਾਉਣਾ। ਆਹ ਦੋ ਗੋਲੀਆਂ ਰਹਿ ਗਈਆਂ ਦੁੱਧ ਵਾਲੀਆਂ, ਬਾਕੀ ਤਾਂ ਆਪਾਂ ਚਾਰਤੀਆਂ। ਇੱਕ ਹੱਥ ਨੇ ਚਾਰਦਾ, ਇੱਕ ਸੁਬਾਹ ਚਾਰ ਦਾਂਗੇ। ਆਹ ਜੂਨਾਂ ਵਾਲੀ ਗੋਲੀ ਹੈਗੀ, ਆਹ ਗੱਤਾ ਹੈਗਾ, ਇਹ ਆਪਾਂ ਪਰਾਂ ਧਰ ਦਣੇ।
ਹੁੰਦੇ ਕੰਧ ਕੱਪੀ, ਜਿਵੇਂ ਖਾਲੀਆਂ ਜਿਹੇ ਬਣਾ ਲੈਂਦੇ ਹੁੰਦੇ ਨੇ, ਗੱਲ ਗੰਧ ਬਾਹਰੋਂ ਨੰਗੀ ਹੋਵੇ, ਉੱਥੇ ਹੋ ਜਾਂਦਾ ਖਰਾਬ ਕੱਪੜਾ।
ਹੈਂ? ਹਾਂ, ਨਾ ਆਪਣੇ ਤਾਂ ਫਿਰ ਪਾਣੀ ਬੈੱਡ ਤੇ ਮੈਂ ਉਹ ਪਾਤੀ ਸੀ ਪੱਲੀ।
ਪੇਟੀਆਂ ਪੂਟੀਆਂ 'ਚ ਨਹੀਂ ਹੁੰਦਾ ਹੈਗਾ ਸਮਾਨ ਖਰਾਬ ਬਿਨਾਂ ਚੋਆ ਪਏ ਤੋਂ।
ਹਾਂ, ਪੱਲੀ ਪਾਤੀ ਸੀ। ਚਲੋ ਜੀ, ਆਪਾਂ ਮਿਲਦੇ ਹਾਂ ਬਾਅਦ ਦੇ ਵਿੱਚ, ਕਰ ਲਈਏ ਆਪਣੇ ਕਰਨ ਵਾਲੇ ਕੰਮ, ਬਹੁਤ ਸਾਰੇ ਪਏ ਨੇ। ਮੈਂ ਪੌਣੇ ਤਿੰਨ ਦਾ ਟਾਈਮ ਹੋ ਗਿਆ, ਉਧਰ ਲੇਟੀ ਧਰੀ ਹੋਈ ਹੈ। ਅੱਜ ਲੇਟੀ ਧਰੀ ਆ, ਕੀ ਧਰੀ ਹੈ, ਸੱਸ ਨੂੰ ਆਈਆਂ ਹੀ ਉਲਝੀਆਂ ਕੱਪੜਿਆਂ 'ਚ ਨਾ। ਲੇਟੀ ਥੱਲੇ ਅੱਗ ਪਾਣੀ ਪਾ ਕੇ ਅੱਗ ਮਚਾਤੀ, ਜਿਹੜੇ ਆ ਗੋਹੇ ਗੂਹੇ ਲਾਏ ਸੀ ਉਹ ਮੱਚ ਗਏ। ਚਲੋ ਉਹ ਕੱਪੜਾ ਲੀੜਾ ਲੋਟ ਕਰਕੇ ਮੈਂ ਨਹਾਇਆ ਹੀ, ਨਹਾ ਕੇ ਦੁਬਾਰੇ ਕੱਪੜੇ ਵੀ ਧੋਤੇ, ਦੁਬਾਰੇ ਫੇਰ ਅੱਗ ਮਚਾਤੀ। ਦੁਬਾਰੇ ਫੇਰ ਜਦੋਂ ਮੈਂ ਚਾਹ ਕਰੀ ਉਰੋਂ ਫੇਰ ਬੂਹਾ ਮਰ ਜੇ, ਦੁਬਾਰੇ ਵੀ ਅੱਗ ਮੱਚ ਕੇ ਬੁਝ ਗਈ। ਫੇਰ ਪਹਿਲਾਂ ਲੇਟੀ ਪਾਈ, ਅੱਗ ਦੁਬਾਰੇ ਮਚਾਈ, ਫੇਰ ਚਾਹ ਕਰਕੇ ਪੀਤੀ ਹੈ। ਤੇ ਹੁਣ ਲੇਟੀ ਤਾਂ ਬਸ ਇਸ ਸੇਕ ਨਾਲ ਬਣ ਜੂਗੀ। ਮੈਂ ਹੋਰ ਇੰਨ ਕੇ ਪਾ ਕੇ ਦੇਖ ਲੈਣੀ, ਠੀਕ ਹੋ ਗਈ, ਮੈਂ ਅੱਜ ਖਾ ਲੂਗੀ। ਹੁਣ ਤਾਂ ਬਸ ਇਹੀ ਸੇਕ ਵਾਧੂ ਆ। ਭਾਂਡੇ ਮਾਂਜ ਕੇ ਸਬਜ਼ੀ ਨੂੰ ਤੜਕਾ ਲਾ ਲਾਂ, ਫਿਰ ਚਾਹ ਦੀ ਹਾਂਜੀ ਤਿੰਨ ਵੱਜ ਜਾਣਗੇ। ਐ ਚ ਪਾ ਲਿਆ ਸੀ ਸੀ ਧੋ ਕੇ, ਭਾਂਡੇ ਵਾਲਾ ਬਣਾਇਆ ਆਪਾਂ ਨੇ ਮਾਂਜਣ ਲਈ। ਹੁਣ ਮਾਂਜ ਕੇ ਦੇਖਦੀ ਆ, ਇਹਨਾਂ ਵਧੀਆ ਮਾਂਜੇ ਜਾਣਗੇ। ਕਿੰਨੀ ਗਰਮੀ ਹੋਈ ਪਈ ਐ।
ਝੱਗ ਪੂਰੀ ਹੋ ਗਈ ਹੈ। ਗੱਲ ਕਰੇ ਪਚਕਿਆਰੀ ਜੀ।
ਐ ਜੀਤ,
ਓਹ
ਪਾਣੀ ਮੁੱਕ ਗਿਆ ਮੈਂ ਟੈਂਕੀ ਚ ਵੀਰ। ਲੈ ਹੱਦ ਹੋ ਗਈ। ਪਤਾ ਕਿ
ਪਰ ਲਾ ਅੱਧੀ ਕੁ ਕਰ ਲਾ, ਅੱਧੀ ਕੁ ਫੇਰ ਕਰ ਲਾਂਗੇ। ਇਹ ਤਾਂ ਵਧੀਆ ਧੂੰ ਦਾ ਭੈਣ ਤਾਂ ਇਹ ਸੰਘਣਾ ਸੰਘਣਾ ਬਣ ਗਿਆ। ਕਿੰਨੀ ਧੁੱਪ ਆ, ਬੈਠਿਆ ਨਹੀਂ ਜਾਂਦਾ ਧੁੱਪੇ, ਬਹੁਤ ਜ਼ਿਆਦਾ ਧੁੱਪ ਪਈ। ਇਹਦੇ ਵਿੱਚ ਹੀ ਪਈ ਆ ਫਿਰ। ਲੋ ਜੀ, ਆਪਾਂ ਧਰ ਦਾਂਗੇ ਹੁਣ ਸਬਜ਼ੀ। ਤੇਜ਼ ਪੂਰਾ ਕਰ ਲਿਆ ਗੈਸ ਥੋੜੀ ਜਿਹੀ, ਸਾਨੂੰ ਕਾਹਲਾ ਸੀ ਕੰਮ ਜਾ ਕੇ ਆਉਣਾ ਗਾ। ਤੇ ਸਬਜ਼ੀ ਨੂੰ ਤੜਕਾ ਲਾ ਕੇ ਸਲੋ ਕਰਕੇ ਧਰ ਜਾਂਗੇ ਹੁਣ। ਤੇ ਆਹ ਨਾ ਕੱਲ ਮੈਂ ਨੂਣਦਾਨੀ ਮਾਂਜੀ ਸੀਗੀ ਤੇ ਨਾ ਮੈਂ ਮਿਰਚਾਂ ਸਾਣੀਆਂ ਨੇ ਮੈਂ ਹਲਦੀ ਸਾਣੀ। ਮੈਨੂੰ ਸ਼ੱਕ ਜੀ ਪਈ, ਮੈਂ ਢੋਰਾ ਜਿਹਾ ਪੈ ਗਿਆ ਵਿੱਚ, ਉਹ ਤਾਂ ਸਾਫ਼ ਸੀਗੀ। ਤੇ ਹੁਣ ਆਪਾਂ ਨੇ ਤਾਂ ਹਲਦੀ ਪਾ ਕੇ ਰੱਖ ਲਾਂਗੇ, ਨੇ ਮਿਰਚਾਂ ਨੇ ਜੀਰਾ, ਸਾਰਾ ਕੁਝ ਪਾ ਕੇ ਰੱਖ ਲਾਂਗੇ, ਕਿਉਂਕਿ ਹੁਣ ਦੀਵਾਲੀ ਵੇਲੇ ਨਾ ਤਾਂ ਮਿਰਚਾਂ ਡੱਬਾ ਧੋਵਾਂ, ਨਾ ਹਲਦੀ ਵਾਲਾ ਧੋਵਾਂ, ਨਾ ਨੂਣਦਾਨੀ ਧੋਵਾਂ। ਕੱਲ ਧੋਤੀ ਗਈ, ਕੱਲ ਬਹੁਤ ਸਾਰੇ ਕੰਮ ਨਿਬੜ ਗਏ। ਚੁੰਨੀਆਂ ਚੁੰਨੀਆਂ ਦਾ ਪਾਣੀ ਕੱਢਦੀ ਆ।
ਉਹ ਕਹਿੰਦੇ ਫਿਰ ਲੈ ਕੇ ਜਾਵਾਂਗੇ।
ਹਾਂ, ਹੱਕ ਹੀ ਆ ਭਈ, ਜਦੋਂ ਪਾਠ ਕਰਨਾ ਸਾਫ਼ ਕੱਪੜੇ ਦਾ ਹੱਕ ਹੀ ਹੈਗਾ।
ਕਿੱਥੇ ਲੈ ਕੇ ਜਾਣੀ ਆ?
ਚੁਪਹਿਰਾ ਸਾਹਿਬ ਪਰਸੋਂ।
ਉਹ ਹਜੇ ਪਰਸੋਂ, ਕੱਲ੍ਹ ਦਾ ਦੇਣਾ ਮਿਲਿਆ ਵਿਚਾਲੇ।
ਫਿਰ ਕੱਲ ਨੂੰ ਧੋ ਆਹ ਕਰ ਲੈਣਗੇ, ਉਹਦੇ ਚੁਪਹਿਰੇ ਸਾਹਿਬ ਤੋਂ ਹੀ ਲੈ ਕੇ ਗਏ ਤੇ ਫਿਰ ਕੇਰਾ ਪਾਣੀ ਜਿਹਾ ਕੱਢ ਦੋ ਫੋਕਾ ਜਿਹਾ, ਵੀ ਸਾਫ਼ ਹੋ ਜਾਂਦੀਆਂ ਨੇ ਸੁੱਚੀਆਂ ਸੁੰਨੀਆਂ। ਲਓ ਜੀ, ਹਲਦੀ ਵੀ ਪਾ ਲਈ ਆਪਾਂ, ਮਿਰਚ ਵੀ ਪਾ ਲਈ। ਹੁਣ ਨੂਣ ਵਾਲਾ ਤੇ ਜੀਰੇ ਵਾਲਾ ਡੱਬਾ ਲਿਆਉਣਾ।
ਭੈਣਾਂ ਵਾਲੀਆਂ ਹੱਸਦੀਆਂ ਨੇ ਆਪਣੀ ਸਬਜ਼ੀ ਤੋਂ, ਕਹਿਣਗੇ ਥੋੜੀ ਜਿਹੀ ਸਬਜ਼ੀ ਨਾਲ ਤੁਸੀਂ ਕਿਵੇਂ ਸਾਰ ਲੈਣੇ, ਕਾਹਤੋਂ ਥੋੜੀ ਜਿਹੀ ਬਣਾਉਂਦੇ ਆ, ਸਾਡਾ ਪਰਿਵਾਰ ਹੀ ਥੋੜਾ।
ਆਹ ਤਾਂ ਵਾਧੂ ਹੈ।
ਇਹ ਸਾਨੂੰ ਦੋਨੇ ਡੰਗ ਵਾਧੂ ਆ। ਗੜਬੀ ਇਹ ਚ ਦੁੱਧ ਵੀ ਪਾਵਾਂਗੇ ਅਸੀਂ, ਕੜਛੀ ਇਹ ਚ ਮਲਾਈ ਵੀ ਪਾਵਾਂਗੇ। ਸਬਜ਼ੀ ਵੀ ਇੰਨੀ ਸਵਾਦ ਬਣਦੀ ਆ, ਕੱਦੂ ਤਾਂ ਜਮੀ ਮਨ ਨਹੀਂ ਆਖਦਾ। ਬੀਬੀ ਕਹਿੰਦੀ, ਰਾਜੀ ਵਾਲੀ ਬੀਬੀ ਨੂੰ ਫੋਨ ਕੀਤਾ, ਕਹਿੰਦੀ ਕੱਦੂ ਖਾਂਦੀ ਨਹੀਂ ਹੈਗੀ। ਮੈਂ ਤਾਂ ਭਾਈ ਬਥੇਰਾ ਖਾਣਾ ਕੱਦੂ। ਦੂਜੇ ਡੱਬੇ 'ਚ ਪਿਆ ਜੀਰਾ, ਉਹ ਲਿਆਉਣੇ ਆ ਹੁਣ ਕੱਢ ਕੇ। ਹੁਣ ਤਾਂ ਨਾ ਸਾਰੇ ਡੱਬੇ ਵਿਹਲੇ ਕਰਤੇ ਕੇ ਨਾ ਸਾਰਾ ਸਮਾਨ ਜਾਂ ਮੁਕਾ ਕੇ ਫਿਰ ਸੱਜਰਾ ਜਿਹਾ ਲਿਆਵਾਂਗੇ। ਆਹ ਤਾਂ ਕਾਲੇ ਨੂਣ ਵਾਲੀ ਆ, ਜੀਰੇ ਵਾਲੀ ਆ। ਉਹ ਤਾਂ ਜੀਰਾ ਫੇਰ ਹੀ ਪਾ ਲਈਏ ਧੋ ਕੇ ਨਾ ਕਾਲਾ ਨੂਣ ਹਨਾ, ਇਹਨੂੰ ਅੰਦਰ ਹੀ ਧਰਿਆਉਣੀ, ਫਿਰ ਪਾਣੀ ਜਿਹਾ ਪੈ ਜਾਣਾ ਡੱਬਿਆਂ 'ਚ। ਇੱਕ ਅੱਧੇ ਦਿਨ ਰਸੋਈ ਸਾਫ਼ ਕਰਾਂਗੇ, ਫਿਰ ਧੋਵਾਂਗੇ। ਇਹ 'ਚ ਨੂਣ ਆ ਸਾਡਾ, ਨੂਣ ਵਾਲਾ ਛੋਟਾ ਡੱਬਾ ਟੁੱਟ ਗਿਆ। ਨੂਣ ਦੀ ਖਾਰ ਨਾਲ ਨਾ ਚੀਜ਼ਾਂ ਟੁੱਟ ਜਾਂਦੀਆਂ ਨੇ। ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਕਾਲੀ ਮਿਰਚ ਵੀ ਇਹ 'ਚ ਪਾਉਣੀ ਆ ਮੈਂ, ਕਿਉਂਕਿ ਮਸਾਲੇ ਸਾਰੇ ਹੀ ਪਾਉਣ ਵਾਲੇ ਸੀ ਤੇ ਨੂਣਦਾਨੀ ਸਾਫ਼ ਕਰੀ ਸੀ ਆਪਾਂ ਨੇ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ, ਆਪਾਂ ਜਾਈਏ ਕੰਮ ਜਾ ਆ ਗਏ ਜੀ ਆਹ।
ਕਿਵੇਂ ਮਰਜ਼ੀ ਪਾ ਦੀ।
ਲੋ ਜੀ, ਆਪਾਂ ਨੇ ਧਾਰਾਂ ਕੱਢ ਲਈਆਂ ਨੇ, ਦੁੱਧ ਗਰਮ ਧਰਿਆ ਹੋਇਆ, ਮਹਾ ਨਿਕਲ ਨਾ ਜਾਵੇ। ਬਾਬਾ ਜੀ ਗੁਰਦੁਆਰਾ ਸਾਹਿਬ ਰਹਿਰਾਸ ਦਾ ਪਾਠ ਕਰੀ ਜਾਂਦੇ ਨੇਗੇ ਤੇ ਉਧਰ ਬਸ ਨਿਬੜਨ ਵਾਲਾ ਹੀ ਆ ਕੰਮ, ਫੀਡ ਫੂਡ ਜੀ ਕੱਢਣ ਵਾਲੀ ਰਹਿੰਦੀ ਹੈਗੀ, ਕਿਉਂਕਿ ਉਹ ਕੱਢ ਕੇ ਧਰਿ ਆਉਂਗੀ। ਫਿਰ ਸਵੇਰ ਵੇਲੇ ਨਾ ਬੋਰੀਆਂ 'ਚ ਹੱਥ ਨਹੀਂ ਮਾਰਨਾ ਪੈਂਦਾ, ਫੀਡ ਕੱਢ ਕੇ ਉੱਤੇ ਟੋਕਰਾ ਮੁੱਦਾ ਮਾਰਿਆ ਆਊਂ। ਜਿਹੜੀਆਂ ਫੀਡ ਦਾਣੇ ਦੂਣੇ ਵਾਲੇ ਬੋਰੀਆਂ ਨੇ ਹਨਾ, ਉਹਨਾਂ ਨੂੰ ਢੱਕ ਕੇ ਪੱਲੀ ਨਾਲ ਸਮਾਰ ਕੇ ਢੱਕ ਕੇ ਧਰਿਆਉਂ, ਕਿਉਂਕਿ ਕੋਈ ਪਸ਼ੂ ਨਾ ਖੁੱਲ ਜੇ ਹਨਾ। ਤੇ ਆਈਂ ਬਸ ਕੰਮ ਲੱਗੇ ਰਹਿਣੇ ਆ, ਕਦੇ ਬਹਿ ਗਏ ਕਦੇ ਖੜ ਗਏ ਹਨਾ, ਦਮ ਲੈ ਲਿਆ, ਕਦੇ ਕੰਮ ਕਰ ਲਿਆ। ਬੀਬੀ ਬਣਾਉਂਦੀ ਹੈ ਜੀ ਅੰਦਰ ਰੋਟੀ। ਸਬਜ਼ੀ ਨਾ ਸਬਜ਼ੀ ਨੂੰ ਦੁੱਧ ਰੱਖਿਆ ਨੀ ਮੈਂ, ਬੂ ਮੈਂ ਸੱਜਰ ਦਾ ਰਲਾ ਲਿਆ ਵਿੱਚ।
ਸਬਜ਼ੀ ਕੀ ਆ, ਕੱਦੂ ਬਣਿਆ ਆਪਣੇ। ਆਹ ਤਾਂ ਦੁੱਧ ਵੀ ਥੋੜਾ ਹੀ ਹੈਗਾ ਅੱਜ, ਉਹ ਨਹੀਂ ਮਿਲੀ ਪਈ ਤੋਕੜ ਮੱਝ।
ਬੀਬੀ ਕੀ ਕਰ ਰਹੀ ਹੈ? ਪਾਠ ਕਰਦੀ ਹੁੰਦੀ, ਰੋਟੀ ਲਾਉਂਦੀ ਉਹਨਾਂ ਚ ਇੱਕ ਜਣੀ ਨਾਲ ਲਾ ਲਿਆ ਕਰ।
ਚੋਕੜ ਜੀ ਮਿਲੀ ਨਹੀਂ ਅੱਜ।
ਹੂੰ।
ਤੋਕੜ ਜੀ ਮੈਂ ਮਿਲੀ ਨਹੀਂ ਅੱਜ, ਉਹਦੇ ਬਿਨਾਂ ਐਂ ਲੱਗਦਾ ਵੀ ਦੁੱਧ ਥੋੜਾ। ਬੀਬੀ ਦਾ ਪਾਠ ਚੱਲ ਰਿਹਾ,
ਹੂੰ।
ਤਾਂ ਹੀ ਨਹੀਂ ਬੋਲੀ। ਪਾਠ ਚੱਲ ਰਿਹਾ ਮਾਤਾ ਦਾ। ਹੁਣ ਅੱਧੀਆਂ ਭੈਣਾਂ ਕਹਿਣਗੀਆਂ ਬੀਬੀ ਕਾਹਤੋਂ ਨਹੀਂ ਬੋਲੀ, ਪਾਠ ਕਰ ਰਹੀ ਹੈ ਬੀਬੀ, ਰੋਟੀ ਬਣਾਉਂਦੀ ਤਾਂ ਨਹੀਂ ਬੋਲੀ ਹੈਗੀ।
ਇਹਦਾ ਮਾਈ ਘਾਟਾ ਪਵਾ ਲਿਆ ਆਹ ਅੱਧਾ ਕਿਲੋ ਦੁੱਧ ਦਾ। ਜਿਵੇਂ ਆਉਂਦਾ ਲੈ ਕੇ ਵਗ ਜਾਂਦਾ, ਬਸ ਸਰ ਗਿਆ ਦੀ ਮੈਂ ਪਾਇਆ ਆਉਂਦਾ।
ਕਿਉਂ ਫਿਰ ਮੈਂ ਇਹ ਚੋਂ ਪਾ ਲਾਂ ਦੀ,
ਮੈਂ ਚੋ ਆਪੀ ਪਾਈ ਜਾਂਦੀ, ਇਹ ਚ ਤਾਂ ਨਾ ਘਟਦਾ।
ਉਹੀ ਤੜਕੇ ਵੱਧ ਰੱਖਣਾ ਪੈਂਦਾ, ਉਹੀ ਤੜਕੇ ਵੱਧ ਰੱਖਣਾ ਪੈਂਦਾ। ਇਹਨੂੰ ਆਪਾਂ ਨਾ ਉਬਾਲੀ ਦਵਾ ਲਾਂਗੇ। ਹੁਣ ਦੁੱਧ ਪਾ ਲਿਆ, ਦੇਖੋ ਘੀਆ ਕੱਦੂ ਦੀ ਸਬਜ਼ੀ ਜਮੀ ਘੁਲੀ ਪਈ ਹੈ। ਤੇ ਬਸ ਹੁਣ ਦੁੱਧ ਨੂੰ ਉਬਾਲੀ ਆਉਣ ਵਾਲੀ ਆ, ਆਪਾਂ ਫੀਡ ਕੱਢ ਕੇ ਘਰੇ ਆਵਾਂਗੇ, ਸਾਰਾ ਕੰਮ ਨਿਬੜ ਜੂ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਪੋਰਟ ਵਾਲੇ ਵੀਰ ਭੈਣਾਂ ਬਹੁਤ ਸਪੋਰਟ ਕਰ ਰਹੇ ਨੇ, ਹੈਨਾ, ਲਗਾਤਾਰ ਵੀਡੀਓ ਪੰਜ ਸਾਲਾਂ ਤੋਂ ਬਹੁਤ ਸਾਰੀਆਂ ਵਿਊਵਰਸ ਨੇ। ਆਪਾਂ ਇੱਕ ਦਿਨ ਸੁਖਮਨ ਹੋਰੀਆਂ ਜਿੱਦੇ ਵਿਹਲੀਆਂ ਹੋਈਆਂ ਨਾ, ਸਾਰਾ ਟਾਈਮ ਕੱਢ ਕੇ ਜਿਹੜੇ ਪੰਜ ਸਾਲਾਂ ਤੋਂ ਜੁੜੇ ਨੇ, ਉਹਦੇ ਦੇ ਪਹਿਲੀ ਵੀਡੀਓ ਦੇ ਵਿਊਵਰ ਜੋ ਉਹਨਾਂ ਦੇ ਕਮੈਂਟ, ਕਿਹੜੇ ਵਿਊਵਰ ਦਾ ਕਮੈਂਟ ਵੱਧ ਆਇਆ, ਲਾਈਕ ਵੱਧ ਆਇਆ, ਸਾਰਾ ਕੁਝ ਆਪਾਂ ਇੱਕ ਦਿਨ ਹਨਾ ਲਿਸਟ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੇਰਾ ਖਿਆਲ ਹੈ ਇੱਕ ਵੀਰਪਾਲ ਭੈਣ, ਇੱਕ ਵੀਰਪਾਲ ਕੌਰ, ਇੱਕ ਗੁਰਵਿੰਦਰ ਵੀਰ ਜੀ, ਉਹਨਾਂ ਦੇ ਸਭ ਤੋਂ ਜ਼ਿਆਦਾ ਹਾਈ ਕਮੈਂਟ ਨੇਗੇ, ਸਭ ਤੋਂ ਜ਼ਿਆਦਾ ਲਾਈਕ ਨੇ ਉਹਨਾਂ ਦੇ। ਤੇ ਬਾਕੀ ਕਮੈਂਟ ਸਾਰਿਆਂ ਤੋਂ ਵੱਧ ਉਹਨਾਂ ਦੇ ਹੋਣਗੇ। ਬਾਕੀ ਹੋਰ ਵੀ ਵਿਊਵਰਸ ਨੇ ਤੇ ਸਾਰਿਆਂ ਦਾ ਆਪਾਂ ਨਾਂ ਲਵਾਂਗੇ। ਪੰਜ ਸਾਲਾਂ ਤੋਂ ਜਿਹੜੇ ਲਗਾਤਾਰ ਇੱਕ ਇੱਕ ਦੋ ਦੋ ਕਮੈਂਟ ਡੇਲੀ ਆਉਂਦੇ ਨੇ ਉਹਨਾਂ ਦੇ, ਕਦੇ ਕੋਈ ਮਾੜਾ ਕਮੈਂਟ ਨਹੀਂ ਆਇਆ, ਕਦੇ ਅਸੀਂ ਉਹਨਾਂ ਦਾ ਕਮੈਂਟ ਡਿਲੀਟ ਨਹੀਂ ਕੀਤਾ, ਹਨਾ। ਸਪੋਰਟ ਵਾਲੇ ਵੀਰਾਂ ਭੈਣ ਬਹੁਤ ਹੀ ਜ਼ਿਆਦੇ ਨੇ। ਤੇ ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਮਿਲਾਂਗੇ ਕੱਲ ਨੂੰ ਖੁਸ਼ੀ ਖੁਸ਼ੀ ਚਾਈ ਚਾਈ। ਵਾਹਿਗੁਰੂ ਜੀ ਕਾ ਖਾਲਸਾ।